ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਹੜ੍ਹਾਂ ਦੇ ਨਾਲ ਜੂਝਦਾ ਪਿਆ ਆ ਤੇ ਪੰਜਾਬ ਦਾ ਗੁਰਦਾਸਪੁਰ ਦਾ ਹਿੱਸਾ ਤੇ ਅੰਮ੍ਰਿਤਸਰ ਦਾ ਹਿੱਸਾ ਵੀ ਪਾਣੀ ਦੇ ਵਿੱਚ ਡੁੱਬਿਆ ਪਿਆ ਆ। ਪੰਜਾਬ ਨੂੰ ਲਪੇਟੇ 'ਚ ਲੈ ਲਿਆ ਦਰਿਆਵਾਂ ਦੇ ਪਾਣੀ ਨੇ ਤੇ ਹੁਣ ਜਿਹੜਾ ਆ ਦਰਿਆਵਾਂ ਤੇ ਕੰਢਿਆਂ ਤੇ ਡੁੱਬੇ ਹੋਏ ਲੋਕਾਂ ਨੂੰ, ਗ੍ਰਸਤ ਹੋਏ ਲੋਕਾਂ ਤੱਕ ਪੰਜਾਬ ਵਾਸੀ ਵੱਖ-ਵੱਖ ਤਰੀਕਿਆਂ ਦੇ ਨਾਲ ਮਦਦ ਪਹੁੰਚਾ ਰਹੇ ਨੇ, ਰਾਹਤ ਸਮੱਗਰੀ ਪਹੁੰਚਾ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਇਹ ਬਟਾਲਾ ਤੋਂ ਅਮਨ ਸ਼ੇਰ ਸਿੰਘ ਸੈਰੀ ਕਲਸੀ ਉਹਨਾਂ ਨੇ ਵੀ ਆਪਣੇ ਏਰੀਏ ਚੋਂ ਟਰਾਲੀਆਂ ਭਰ ਭਰ ਕੇ ਰਾਹਤ ਸਮੱਗਰੀ ਦੀਆਂ ਤੋਰ ਦਿੱਤੀਆਂ। ਆਓ ਗੱਲਬਾਤ ਕਰ ਲੈਂਦੇ ਹਾਂ ਕਿ ਆਮ ਆਦਮੀ ਪਾਰਟੀ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਵੱਲੋਂ ਅੱਜ ਰਾਸ਼ਨ ਦੀਆਂ ਟਰਾਲੀਆਂ ਅਤੇ ਆਪਣੇ ਸਾਥੀਆਂ ਦੇ ਨਾਲ ਖੁਦ ਡੇਰਾ ਬਾਬਾ ਨਾਨਕ ਅਤੇ ਕਲਾਨੌਰ ਇਲਾਕੇ ਵਿੱਚ ਰਵਾਨਾ ਹੋਏ। ਗੱਲਬਾਤ ਦੌਰਾਨ ਵਿਧਾਇਕ ਕਲਸੀ ਨੇ ਕਿਹਾ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ ਤੇ ਪੰਜਾਬੀ ਕਿਸੇ ਦੀ ਕੀਤੀ ਮਦਦ ਨੂੰ ਕਦੀ ਨਹੀਂ ਭੁੱਲਦੇ ਹਨ। ਅੱਜ ਜਿੰਨੇ ਜਿੰਨੇ ਵੀ ਪੰਜਾਬ ਦੀ ਮਦਦ ਕੀਤੀ ਹੈ ਜਾਂ ਕਰੇਗਾ, ਪੰਜਾਬੀ ਉਸ ਨੂੰ ਜ਼ਿੰਦਗੀ ਭਰ ਨਹੀਂ ਭੁੱਲਦੇ ਤੇ ਜਿੰਨੇ ਜਿੰਨੇ ਅੱਜ ਦੇ ਮੁਸੀਬਤ ਦੀ ਘੜੀ ਵਿੱਚ ਸਿਆਸਤ ਕੀਤੀ, ਪੰਜਾਬੀ ਉਸ ਨੂੰ ਵੀ ਨਹੀਂ ਭੁੱਲਣਗੇ। ਜਿਹੜੇ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਵੀਡੀਓ ਪਾਉਂਦੇ ਨੇ ਜਾਂ ਟਿੱਚਰਾਂ ਕਰਦੇ ਨੇ, ਉਹਨਾਂ ਨੂੰ ਇੱਕ ਗੱਲ ਸਮਝ ਲਈ ਚਾਹੀਦੀ ਹੈ ਕਿ ਅੱਜ ਮੁਸੀਬਤ ਦੀ ਘੜੀ ਹੈ। ਅੱਜ ਦੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਕਿਸੇ ਤੇ ਵੀ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ, ਸਗੋਂ ਇੱਕ ਦੂਜੇ ਦੀ ਬਾਂਹ ਫੜ ਕੇ ਇਕੱਠੇ ਹੋ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਅਮਨ ਸ਼ੇਰ ਸਿੰਘ ਸੈਰੀ ਕਲਸੀ ਨੇ ਕਿਹਾ ਕਿ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਜਿਹੜਾ ਆ ਉਹ ਲੋਕਾਂ ਦੀ ਮਦਦ ਕਰੀਏ। ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਇਹ ਹਾਲਾਤ ਕਿਵੇਂ ਦੇ ਨੇ ਤੇ ਉਹਨਾਂ ਨੇ ਕਿਹਾ ਕਿ ਇਹਦੇ ਤੋਂ ਸਾਰੇ ਭਲੀ ਭਾਂਤੀ ਜਾਣਦੇ ਨੇ ਕਿ ਹਾਲਾਤ ਬਹੁਤ ਜ਼ਿਆਦਾ ਜਿਹੜੇ ਨੇ ਵਿਗੜੇ ਹੋਏ ਨੇ, ਪਰ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਮਦਦ ਕਰਨ ਲਈ ਤਿਆਰ ਹੋ ਜਾਂਦੇ ਹਾਂ। ਇਸੇ ਲਈ ਸ਼ਾਇਦ ਪੰਜਾਬੀ ਜਿੰਦਾਬਾਦ ਨੇ ਤੇ ਜਿੰਦਾਬਾਦ ਰਹਿਣਗੇ। ਪੰਜਾਬੀ ਹਮੇਸ਼ਾ ਹੀ ਭਾਵੇਂ ਕਿਸੇ ਦੇ ਸੁੱਖ ਵੇਲੇ ਜਿਹੜੇ ਨੇ ਉਹ ਸੰਮਿਲਿਤ ਨਾ ਹੋਣ, ਪਰ ਦੁੱਖ ਵੇਲੇ ਹਮੇਸ਼ਾ ਹੀ ਇੱਕ ਦੂਜੇ ਦੀ ਬਾਂਹ ਫੜਦੇ ਨੇ ਤੇ ਲੋਕਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ। ਇਸੇ ਤਰ੍ਹਾਂ ਜਿਹੜਾ ਨੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਟਰਾਲੀਆਂ ਭਰ ਭਰ ਕੇ ਰਾਸ਼ਨ ਦੀਆਂ ਜਿਹੜੀਆਂ ਨੇ ਉਹ ਲੈ ਕੇ ਜਾਈਆਂ ਜਾ ਰਹੀਆਂ ਨੇ। ਹੋਰ ਵੀ ਕਈ ਤਰ੍ਹਾਂ ਦੀ ਰਾਸ਼ਨ ਤੋਂ ਇਲਾਵਾ ਜਿਹੜੀ ਹੈ ਰਾਹਤ ਸਮੱਗਰੀ ਹੜ੍ਹ ਪੀੜਤਾਂ ਦੇ ਲਈ ਪਹੁੰਚਾਈ ਜਾ ਰਹੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਸਾਨੂੰ ਤਗੜੇ ਹੋ ਕੇ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਨਾ ਕਿ ਆਪਸ ਦੇ ਵਿੱਚ ਕੁੱਤਿਆਂ ਦੇ ਵਾਂਗ ਲੜਨਾ ਚਾਹੀਦਾ ਆ, ਕਿਉਂਕਿ ਇਹ ਬਹੁਤ ਮਾੜੀ ਗੱਲ ਆ। ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਲੋਕ ਇੱਥੇ ਮਰ ਰਹੇ ਨੇ ਤੇ ਇਹ ਲੜ ਰਹੇ ਨੇ, ਲੜਨਾ ਨਹੀਂ ਚਾਹੀਦਾ। ਇੱਕ ਦੂਜੇ ਨੂੰ ਰਾਜਨੀਤੀ ਨਾ ਕੀਤੀ ਜਾਵੇ, ਇੱਥੇ ਸਿਰਫ ਤੇ ਸਿਰਫ ਇੱਕ ਦੂਜੇ ਦੀ ਬਾਂਹ ਫੜ ਕੇ ਮਦਦ ਕੀਤੀ ਜਾਵੇ ਤਾਂ ਕਿ ਲੋਕ ਜਿਹੜੇ ਨੇ ਉਹ ਇਸ ਦੁੱਖ ਦੀ ਘੜੀ ਤੋਂ ਬਾਹਰ ਆ ਸਕਣ, ਮੁਸੀਬਤ ਤੋਂ ਬਾਹਰ ਆ ਸਕਣ। ਜਦੋਂ ਉਹਨਾਂ ਨੇ ਗੱਲ ਕੀਤੀ ਤਾਂ ਬਹੁਤ ਸਾਰੇ ਲੋਕਾਂ ਦੀਆਂ ਨਜ਼ਰਾਂ ਜਿਹੜੀਆਂ ਨੇ ਇਹ ਇਸ ਟਰਾਲੀਆਂ ਦੇ ਉੱਤੇ ਵੀ ਨੇ ਕਿ ਇਹਨਾਂ ਦੇ ਵਿੱਚ ਜਿਹੜਾ ਆ ਉਹ ਸਮਾਨ ਰਾਹਤ ਕਾਰਜ ਦੇ ਲਈ ਜਿਹੜਾ ਆ ਭੇਜਿਆ ਜਾ ਰਿਹਾ। ਤਸਵੀਰਾਂ ਦੇਖਦੇ ਪਏ ਤੁਸੀਂ DPC Punjabi ਤੇ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ।
ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੀ ਕੁਦਰਤੀ ਕਰੋਪੀ ਜਿਹੜੀ ਆਈ ਹੈ, ਉਸ ਸਬੰਧ ਦੇ ਵਿੱਚ ਅੱਜ ਰਾਸ਼ਨ, ਸੁੱਕੀ ਰਸਤ, ਪਾਣੀ, ਪੱਠੇ, ਗੱਠਾਂ ਜਿਹਨੂੰ ਕਹਿ ਦਈਏ, ਸੋ ਜਿਹੜੀ ਜਿਹੜੀ ਵੀ ਲੋੜਵੰਦ ਸਮੱਗਰੀ ਹੈ ਉਹ ਸਾਰੀ ਆਪਾਂ ਜਿਹੜੀ ਆ ਉਹ ਅੱਜ ਪਹੁੰਚਾਉਣ ਜਾ ਰਹੇ ਹਾਂ, ਤਾਂ ਜੋ ਕਿ ਕਿਤੇ ਵੀ ਕਿਸੇ ਵੀ ਕਿਸਮ ਦੀ ਸਾਡੇ ਪੰਜਾਬੀਆਂ ਨੂੰ, ਸਾਡੇ ਲੋਕਾਂ ਨੂੰ ਕੋਈ ਕਮੀ ਨਾ ਰਵੇ। ਸੋ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਆਪਾਂ DC ਸਾਹਿਬ ਤੇ ਆਪਣੇ MLA ਸਾਹਿਬਾਨ ਉਹਨਾਂ ਨਾਲ ਤਾਲਮੇਲ ਕੀਤਾ ਸੀ ਵੀ ਜਿਹੜੇ ਪਿੰਡ ਤੁਹਾਨੂੰ ਲੱਗਦਾ ਵੀ ਰਹਿੰਦੇ ਆ, ਠੀਕ ਹੈ, ਜਿੱਥੇ ਰਸਤ ਨਹੀਂ ਪਹੁੰਚੀ, ਕਿਉਂਕਿ ਹੁਣ ਮੈਂ ਬਤੌਰ ਇੱਥੋਂ ਦਾ MLA ਆ, ਮੈਨੂੰ ਹਰ ਇੱਕ ਮੁਹੱਲੇ ਦਾ, ਸ਼ਹਿਰ ਦਾ, ਪਿੰਡ ਦਾ ਪਤਾ, ਠੀਕ ਹੈ, DC ਸਾਹਿਬ ਨੂੰ ਬਤੌਰ ਪਤਾ। ਸਾਨੂੰ ਇਹ ਵੀ ਜਿਹੜੇ ਜਿਹੜੇ ਏਰੀਏ ਰਹਿੰਦੇ ਨੇ ਆਪਾਂ ਉਹਨਾਂ ਉਹਨਾਂ ਏਰੀਆ ਨੂੰ ਜਿਹੜਾ ਕਵਰ ਕਰ ਲਈਏ।
ਜੇ ਕਿਹਾ ਜਾਵੇ ਤੇ ਜੋ ਡੇਰਾ ਬਾਬਾ ਨਾਨਕ ਦੇ ਹਾਲਾਤ ਕੀ ਨੇ ਇਸ ਟਾਈਮ?
ਦੇਖੋ, ਹਾਲਾਤ ਜਿਹੜੇ ਨੇ ਡੇਰਾ ਬਾਬਾ ਨਾਨਕ, ਪਠਾਨਕੋਟ, ਦੀਨਾਨਗਰ, ਤਕਰੀਬਨ ਪਾਣੀ ਜਿਹੜਾ ਉਹ ਕਾਫੀ ਜਦੋਂ ਆਇਆ ਵਾ ਉਹਦੇ ਨਾਲ ਕਈਆਂ ਦੀਆਂ ਫਸਲਾਂ ਤਬਾਹ, ਘਰ ਜਿਹੜੇ ਨੇ ਡੁੱਬ ਚੁੱਕੇ ਸੀ, ਘਰਾਂ ਦੇ ਨੁਕਸਾਨ ਹੋ ਚੁੱਕੇ ਸੀ। ਹਾਲਾਤ ਕਿਤੇ ਨਾ ਕਿਤੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਵੀ ਮਾੜੇ ਨੇ, ਪਰ ਹਾਂ ਪੰਜਾਬੀ ਆ, ਇੱਕ ਦੂਜੇ ਦਾ ਰਲ ਮਿਲ ਕੇ ਆਪਾਂ ਸਾਰਦੇ ਆ। ਸਾਨੂੰ ਇੰਨਾ ਪਤਾ ਸੁੱਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ, ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ।
ਕੱਲ ਸੁਖਬੀਰ ਬਾਦਲ ਆਏ ਸੀ, ਅਰਦਾਸ ਕਰਕੇ ਗਏ ਨੇ ਤੇ ਕਹਿ ਕੇ ਗਏ ਨੇ ਕਿ ਪੰਜਾਬ ਸਰਕਾਰ ਡਰਾਮੇ ਕਰਦੀ ਪਈ ਆ, ਜੇ ਚਾਹੇ ਤਾਂ 5 ਮਿੰਟ ਚ ਮਾਹੌਲ ਠੀਕ ਹੋ ਜਾਂਦਾ।
ਮੈਂ ਇੱਕ ਗੱਲ ਕਹੂੰਗਾ ਸੁਖਬੀਰ ਬਾਦਲ ਜੀ ਨੂੰ, ਬਾਦਲ ਸਾਹਿਬ, ਲੋਕ ਹੜ੍ਹਾਂ ਦੀ ਮਾਰ 'ਚ ਮਰ ਰਹੇ ਨੇ, ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਿਆਸਤਾਂ 'ਚ। ਕੋਝੀਆਂ ਸਿਆਸਤਾਂ ਇਸ ਸਮੇਂ ਵੀ ਜੇ ਤੁਹਾਨੂੰ ਸਰਕਾਰਾਂ, ਅੱਜ ਅਸੀਂ ਸਰਕਾਰ 'ਚ ਹੀ ਹਾਂ, ਠੀਕ ਹੈ, ਆ ਇੱਥੇ ਹੁਣ ਇੰਨਾ ਰਾਸ਼ਨ, ਇੰਨਾ ਸਭ ਕੁਝ ਦੇ ਰਹੇ ਹਾਂ, ਜਿਹੜੀ ਚੀਜ਼ ਦੀ ਜ਼ਰੂਰਤ ਹੈ ਆਪਾਂ ਉਹ ਦੇ ਰਹੇ ਹਾਂ। ਸਾਡੇ MLA, ਮੰਤਰੀ ਸਾਹਿਬਾਨ, ਠੀਕ ਹੈ, CM ਸਾਹਿਬ ਆਪ ਆ ਗਏ ਆ। ਮੈਂ ਹੈਰਾਨ ਹੁੰਨਾ ਵੀ ਹੱਲੇ ਵੀ ਘਟੀਆ ਸਿਆਸਤਾਂ ਤੋਂ ਬਾਜ ਨਹੀਂ ਆ ਰਿਹਾ ਲੋਕ। ਆ ਮੈਂ ਦੇਖ ਰਿਹਾ ਸੀ ਕਾਂਗਰਸ ਆ ਕੇ ਕਹਿ ਰਹੀ ਹੈ, ਇਹਨਾਂ ਦੇ ਵੱਡੇ ਲੀਡਰ, ਲਿਆਓ ਜੀ ਕੇਜਰੀਵਾਲ ਨੂੰ, ਕਿੱਥੇ ਆ ਹੁਣ, ਲਿਆਓ ਜੀ ਮਨੀਸ਼ ਸਿਸੋਦੀਆ ਨੂੰ। ਮੈਂ ਪੁੱਛਣਾ ਚਾਹੁੰਦਾ, ਅਸੀਂ ਬੈਠੇ ਹਾਂ, ਕੰਮ ਕਰ ਰਹੇ ਹਾਂ, ਗਰਾਊਂਡ ਤੇ ਆ, ਕੰਮ ਕਰ ਰਹੇ ਹਾਂ। ਜਿੱਥੇ ਲੋਕਾਂ ਨੂੰ ਨਹੀਂ ਆਸਰਾ ਪਹੁੰਚ ਰਿਹਾ, ਆਪਾਂ ਰਲ ਕੇ ਮਦਦ ਕਰੀਏ ਸਾਰੇ ਆਪਾਂ। ਤੇ ਜੇ ਸਾਡੇ ਵਰਗੇ ਕਹਿਣ ਵੀ ਤੁਹਾਡਾ ਰਾਹੁਲ ਗਾਂਧੀ ਨਹੀਂ ਆਇਆ ਇੱਥੇ, ਤੁਹਾਡੀ ਕਿੱਥੇ ਸੋਨੀਆ ਗਾਂਧੀ, ਲਿਆਓ, ਆਈ ਨਹੀਂ, ਕਿੱਥੇ ਤੁਹਾਡੀ ਪ੍ਰਿਯੰਕਾ ਗਾਂਧੀ, ਕਿੱਥੇ ਹੈ? ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟੀਆ ਸਿਆਸਤਾਂ ਕਰ ਰਹੇ ਹਾਂ। ਦੁੱਖ ਦੀ ਘੜੀ ਹੈ, ਇੱਥੇ ਮਲਮ ਲਾਉਣ ਦਾ ਸਮਾਂ, ਪਰ ਇੱਥੇ ਮੈਂ ਹੈਰਾਨ ਹੋ ਰਿਹਾ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਅਲੱਗ-ਅਲੱਗ, ਇਹ ਕੀ ਇੱਕ ਪੰਜਾਬ, ਅੱਜ ਪੰਜਾਬ ਤੇ ਔਖਾ ਸਮਾਂ, ਦੇਸ਼ਾਂ ਵਿਦੇਸ਼ਾਂ ਬਾਹਰਲੇ ਮੁਲਕਾਂ ਤੱਕ ਅੱਜ ਲੋਕ ਪੰਜਾਬੀਆਂ ਨੂੰ ਵੇਖ ਰਹੇ ਆ। ਅੱਜ ਸਾਨੂੰ ਸਾਰਿਆਂ ਨੂੰ ਇੱਕ ਸਾਰ ਹੋ ਕੇ ਇੱਕ ਆਵਾਜ਼ ਦੇਣੀ ਚਾਹੀਦੀ ਹੈ, ਪਰ ਅੱਜ ਵੀ ਮਾੜੀ ਘੜੀ 'ਚ ਵੀ ਕੁੱਤਿਆਂ ਵਾਂਗੂ ਲੜੀ ਜਾ ਰਹੇ ਆ ਆਪਸ 'ਚ ਹੀ। ਹੈਰਾਨਗੀ ਦੀ ਗੱਲ ਹੈ, ਸ਼ਰਮ ਆਉਣੀ ਚਾਹੀਦੀ ਹੈ ਇਸ ਕੰਮ ਨੂੰ। ਆਪਾਂ ਮਦਦ ਕਰੀਏ ਸਾਰਿਆਂ ਦੀ ਇੱਕ ਦੂਜੇ ਦੀ, ਠੀਕ ਹੈ? ਜਿਹੜੇ ਦੁਖੀ ਪਰਿਵਾਰ ਜਿਨ੍ਹਾਂ ਤੱਕ ਨਹੀਂ ਪਹੁੰਚ ਸਕੇ, ਉਹਨਾਂ ਦੀ ਮਦਦ ਕਰੀਏ। ਮੈਂ ਦੇਖ ਰਿਹਾ ਵਾਂ ਵੀ ਇਹ ਘਟੀਆ ਕਿਸਮ ਦੀ ਇਸ ਜਗ੍ਹਾ ਤੇ ਵੀ ਜਿਹੜਾ ਕੋਈ ਰਾਜਨੀਤੀ ਕਰਦਾ, ਲੋਕ ਆਪ ਉਹਨੂੰ ਸਹਾਰਦੇ, ਆਪ ਜਾਣਦੇ ਨੇ, ਕਿਉਂਕਿ ਪੰਜਾਬ ਆ, ਪੰਜਾਬ ਆਪਣੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਔਰ ਇਹ ਵੀ ਵੇਖਦੇ ਨੇ ਵੀ ਅਗਾੜੀ ਪੰਜਾਬ ਅਸੀਂ ਕਿਹਨਾਂ ਦੇ ਹੱਥ 'ਚ ਦੇਣਾ। ਸੋ ਕਹਿਣ ਦਾ ਭਾਵ ਜਿਹੜਾ ਬੰਦਾ ਸਹਿਨਸ਼ੀਲਤਾ ਨਾਲ, ਇਮਾਨਦਾਰੀ ਨਾਲ ਚੱਲਦਾ, ਲੋਕ ਹਮੇਸ਼ਾ ਉਹਦੇ ਨਾਲ ਖੜੇ ਆ।
ਕੇਂਦਰੀ ਸਰਕਾਰ, ਕੇਂਦਰ ਜਿਹੜਾ ਵਾ ਉਹ ਕਿਉਂ ਨਹੀਂ ਸਾਥ ਦੇ ਰਿਹਾ ਪੰਜਾਬ ਦਾ? ਤੁਸੀਂ ਅਪੀਲ
ਦੇਖੋ, ਮੈਂ ਤੇ ਇਹਦੇ ਵਿੱਚ ਵੀ ਇਹੋ ਕੇਂਦਰ ਨੂੰ ਬੇਨਤੀ ਕਰੂੰਗਾ, ਆਪਾਂ ਨਾ ਤੇ ਭੰਡਣਾ ਚਾਹੁੰਦੇ ਆ, ਨਾ ਕੋਈ ਗੱਲ ਕਰਨਾ ਚਾਹੁੰਦੇ ਆ, ਇਹੋ ਗੱਲ ਕਰਾਂਗੇ ਵੀ ਅੱਜ ਪੰਜਾਬ ਤੇ ਔਖੀ ਘੜੀ ਹੈ, ਠੀਕ ਹੈ, ਅੱਜ ਸਾਥ ਦਿਓ। ਕੱਲਾ ਕੇਂਦਰ ਦੀ ਨਹੀਂ, ਮੈਂ ਇੱਕ ਗੱਲ ਕਹੂੰਗਾ ਬਾਹਰਲੀਆਂ ਸਟੇਟਾਂ ਦੀ ਵੀ, ਇਹ ਪੰਜਾਬ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ 90% ਜਿਹੜੀਆਂ ਸ਼ਹਾਦਤਾਂ ਔਰ 90% ਜਿਹੜਾ ਯੋਗਦਾਨ ਰੱਖਿਆ ਸੀ ਦੇਸ਼ ਆਜ਼ਾਦ ਕਰਾਉਣ 'ਚ, ਇਹ ਪੰਜਾਬੀ ਨੇ। ਜਿਹੜਾ ਅੱਜ ਇਹਨਾਂ ਦੇ ਔਖੇ ਸਮੇਂ ਦੀ ਘੜੀ ਤੇ ਇਹਨਾਂ ਦੀ ਬਾਂਹ ਫੜਦਾ ਨਾ, ਉਹਨੂੰ ਭੁੱਲਦੇ ਨਹੀਂ। ਸੋ ਕਹਿਣ ਦਾ ਭਾਵ ਹੈ ਪੰਜਾਬ ਪੰਜਾਬੀਆਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀ, ਜਿੱਥੇ ਵੀ ਕੋਈ ਕਰੋਪੀ ਆਈ ਆ, ਇਹ ਚਟਾਨ ਬਣ ਕੇ ਉੱਥੇ ਖੜੇ ਹੋਏ ਨੇ, ਭਾਵੇਂ ਜਿਹੋ ਜਿਹਾ ਮਰਜ਼ੀ ਏਰੀਆ ਹੋਵੇ। ਔਰ ਅੱਜ ਪੰਜਾਬ ਤੇ ਜੇ ਇਹੋ ਜਿਹੇ ਹਾਲਾਤ ਆ ਤੇ ਕੋਈ ਚੱਕਰ ਨਹੀਂ, ਸਮਾਂ ਹੈ, ਮਾੜਾ ਸਮਾਂ ਹੈ, ਨਿਕਲ ਜੂਗਾ। ਹੋਰ ਮੈਂ ਕਹਿ ਸਕਦਾ ਵੀ 10-15 ਦਿਨ ਲੱਗ ਜਾਣਗੇ, ਮਹੀਨਾ ਲੱਗ ਜੂਗਾ, ਕੋਈ ਨਹੀਂ, ਫੇਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ। ਇਹ ਗੁਰੂਆਂ ਪੀਰਾਂ ਪੀਰ ਪੈਗੰਬਰਾਂ ਦੀ ਧਰਤੀ ਆ, ਇਹ ਹਮੇਸ਼ਾ ਇਹਦੇ ਝੰਡੇ ਬੁਲੰਦ ਰਹੇ ਨੇ।
ਇਹ ਇੱਕ ਸਵਾਲ।